ਅੱਜ ਦੀ ਵੀਡੀਓ ਵਿੱਚ ਆਪਾਂ ਪੰਜ ਹੀਫਰ ਵੱਛੀਆਂ ਦੀ ਵੀਡੀਓ ਬਣਾਈ ਹੈ। ਜਿਹੜੀ ਵੀਡੀਓ ਬਣਾਈ ਹੈ, ਪਿੰਡ ਹੈਗਾ ਨੈਣੇਵਾਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਇਹਨੂੰ ਤਪਾ ਪੈਂਦੀ ਆ। ਨੇੜੇ ਪਿੰਡ ਬਾਈ ਨੂੰ ਰਹਿ ਜਾਂਦਾ ਵੀ ਭਦੌੜ ਵੀ ਰਹਿ ਜਾਂਦਾ, ਇਧਰੋਂ ਸਹਿਣਾ ਵੀ ਰਹਿ ਜਾਂਦਾ ਤੇ ਇਧਰੋਂ ਆਈਏ ਸੰਧੂ ਕਲਾਂ ਵੀ ਰਹਿ ਜਾਂਦਾ। ਕੰਟੈਕਟ ਨੰਬਰ ਬੋਲਿਓ ਬਾਈ।
62835 69218 ਬਾਈ।
ਠੀਕ ਆ। ਪੰਜ ਬਾਈ ਹੀਫਰ ਵੱਛੀਆਂ ਸੇਲ ਲਈ ਲੈ ਕੇ ਆਇਆ, ਪੰਜੇ ਹੀ ਆ ਗਈਆਂ ਟੌਪ ਦੀਆਂ। ਪਹਿਲੇ ਨੰਬਰ ਤੇ ਬਾਈ ਦੇਖਦੇ
ਬਾਈ ਮੂੰਹੋਂ ਦੋ ਦੰਦ ਆ, ਬੱਛੀ ਹੀਟ ਚ ਆ, ਚਾਰ ਨਰਾਲੇ ਥਣ ਆ, ਐਡੇ ਐਡੇ ਇੰਚੀ, 2-2 ਇੰਚੀ ਦੇ ਥਣ ਆ।
ਥਣ ਬਾਈ ਫੁੱਲ ਵੀਡੀਓ ਦਿਖਾਇਆ, ਬਾਕੀ ਵੱਡੀ ਵੱਡੀ ਫੁੱਲ ਆ ਤੇ ਮੁੱਲ ਬਾਈ ਨੇ ਜਿਹੜਾ ਬਾਈ ਕਰਿਆ
ਹਾਂ ਲੈ ਹੁਣ ਦਿਖਾਉਣੇ ਆ ਤਾਂ ਹੁਣ ਵੀ ਦਿਖਾ ਦੇ ਲੈ ਡਾਕਟਰ, ਕੁਛ ਨਹੀਂ ਕਹਿੰਦੀ। ਹਾਂ।
ਲੈ ਬਾਈ ਆਪਾਂ ਥਣ ਚੈੱਕ ਹੀ ਕਰਾ ਦਿੰਦੇ ਆ।
ਨਾ ਦਿਖਾ ਦੇ।
ਝੋਲੀ ਚੈੱਕ ਕਰੋ ਲੈ।
ਦੇਖ।
ਇੱਕ ਨੰਬਰ ਝੋਲੀ ਆ ਗਈ, ਕੱਲਾ ਕੱਲਾ ਥਣ ਪਿਆ ਹੈਗਾ।
ਉਹ ਡਰਦੀ ਆ।
ਤੇ ਮੁੱਲ ਕਰਾਉਣ ਨੂੰ ਬਾਈ ਕਹਿੰਦਾ 30 ਕਰਾ ਲਓ, 28 ਕਰਾ ਲਓ, 25,500 ਦੀ ਆਪਾਂ ਦੇ ਦੇਣੀ ਆ, ਬਸ ਦੇਣ ਲੈਣ ਮੁੱਲ ਆ।
ਹਾਂ।
ਹੀਟ ਚ ਆਈ ਵੀ ਆ ਬਾਈ।
ਹਾਂ।
ਦਿਖਾਈ ਵੀ ਆਪਾਂ, ਬਾਕੀ ਬਾਈ ਕੋਲੇ ਵੀਡੀਓ ਬਣੀ ਪਈ ਆ ਕੇ ਦੇਖ ਸਕਦੇ ਹੋ।
ਸਾਰਾ ਕੁਝ ਮੇਰੇ ਕੋਲ ਪ੍ਰੂਫ ਪਿਆ ਇਹਦੇ।
ਤੇ ਅੱਗੇ ਬਾਈ ਸੁੱਖ ਨੰਬਰ
ਇਹ ਵੀ ਡਾਕਟਰ ਸਾਲ ਦਾ ਮੂੰਹੋਂ ਖੀਰਾ ਹੀ ਆ। ਇਹ ਦੇ ਦਾਂਗੇ ਆਪਾਂ 17,500 ਦਾ ਬੱਚਾ। ਮੁੱਲ 22 ਕਰਾ ਲਓ, 23 ਕਰਾ ਲਓ।
ਮੁੱਲ 22 ਕਰਾ ਲਓ ਬਾਈ, 23 ਕਰਾ ਲਓ।
ਇਹਦੇ ਵੀ ਚਾਰ ਥਣ ਆ ਨਰਾਲੇ।
ਚਾਰ ਤੁਹਾਨੂੰ ਥਣ ਮਿਲਣਗੇ, ਕੋਈ ਫੋੜ ਸੰਗ ਨਹੀਂ, ਸਮੇਂ ਬੜੇ ਚੰਗੇ ਆ, ਰੰਗ ਰੂਪ ਵੀ ਬੜੇ ਚੰਗੇ ਆ ਗਏ।
ਹਾਂਜੀ।
ਤੇ ਅੱਗੇ ਸੁੱਖ ਨੰਬਰ
ਡਾਕਟਰ ਇਹ ਤਿੰਨੇ ਹੀ ਖੀਰੀਆਂ ਗੀਆਂ, ਮੁੱਲ 20 ਕਰਾ ਲਓ, 21 ਕਰਾ ਲਓ, ਤਿੰਨੇ 15-15 ਹਜ਼ਾਰ ਦੇ ਹਿਸਾਬ ਨੂੰ ਦੇ ਦਾਂਗੇ।
15-15 ਦੇ ਹਿਸਾਬ ਨੂੰ ਬਾਈ ਕਹਿੰਦਾ ਤਿੰਨੇ ਹੀ ਦੇ ਦੇਂਗੇ ਬਾਈ। ਮੁੱਲ ਜਮਾ ਖਿੱਚ ਕੇ ਹੀ ਰੱਖਿਆ ਬਾਈ ਨੇ।
ਆ ਇਹਦੇ ਬੇਨਮੂਨਾ ਜਾਂ ਮਾੜਾ ਜਿਹਾ ਕਣਕ ਦੇ ਦਾਣੇ ਜਿੰਨਾ ਗਾ। ਹਾਂ, ਤੈਨੂੰ ਦਿਖਾਈ ਦਿੰਦਾ ਲੈ।
ਸਹੀ ਗੱਲ ਹੈ ਬਾਈ।
ਆ ਦੇ। ਮਾੜਾ ਜਿਹਾ ਆ ਦੇ। ਹਾਂ, ਹੋਰ ਕੁਛ ਇਹਦੇ ਨਹੀਂ।
ਤੇ ਮੁੱਲ ਬਾਈ ਇਹਨਾਂ ਦਾ ਤਿੰਨਾਂ ਦੀ 15-15, ਭਾਵੇਂ ਕੋਈ ਤਿੰਨੇ ਹੀ ਇਕੱਠੀਆਂ ਲੈ ਲਓ, ਭਾਵੇਂ ਕੱਲੀ ਕੱਲੀ ਲੈ ਲਓ, ਬਾਈ ਕਹਿੰਦਾ ਮਰਜ਼ੀ ਆ। ਤੇ ਜਿਹੜੀ ਆਪਾਂ ਵੀਡੀਓ ਬਣਾਈ ਅੱਜ ਦਿਨ ਹੈਗਾ ਬਾਈ, ਅੱਜ ਦਿਨ ਕੀ ਆ ਬਾਈ ਸੁੱਖ?
ਅੱਜ ਬੁੱਧਵਾਰ ਆ।
ਮੰਗਲਵਾਰ ਅੱਜ ਦਿਨ ਤੇ ਤਰੀਕ ਹੈਗੀ ਆ 15 7ਵਾਂ ਮਹੀਨਾ 2025।
ਮੰਗਲਵਾਰ ਆ ਅੱਜ ਬਾਈ। ਹਾਂ। ਹਾਂਜੀ ਬਾਈ।